ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਥ ਅਕਾਲੀ ਦਲ ਦੀ ਸਰਕਟ ਹਾਊਸ ਵਿੱਚ ਇੱਕ ਬਹੁਤ ਵੱਡੀ ਮੀਟਿੰਗ ਬੁਲਾਈ ਗਈ, ਜਿਸ ਵਿੱਚ ਲੋਕਾਂ ਨੂੰ ਆਉਣ ਵਾਲੇ ਟਾਈਮ ਜਿਹੜੇ ਇਲੈਕਸ਼ਨ ਦੇ ਵਿੱਚ ਯੂਥ ਪੂਰੀ ਮਦਦ ਕਰੂਗੀ ਤੇ ਘਰ ਘਰ ਜਾ ਕੇ ਜਿਹੜੇ ਪਾਰਟੀ ਤੋਂ ਨਾਰਾਜ਼ ਆ ਵਰਕਰ, ਉਹਨਾਂ ਨੂੰ ਇਕੱਠੇ ਕਰੂਗੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੇ ਇਲੈਕਸ਼ਨ ਉਹਨਾਂ ਦੇ ਯੂਥ ਅਕਾਲੀ ਦਲ ਦਾ ਇੱਕ ਬਹੁਤ ਵੱਡਾ ਅਹਿਮ ਰੋਲ ਹੋਊਗਾ ਜਿੱਤ ਵਿੱਚ।
ਭਰਤੀ ਹੋ ਰਹੀ, ਵੀਹ ਫਰਵਰੀ ਨੂੰ ਜਿਹੜੀ ਭਰਤੀ ਸ਼ੁਰੂ ਹੋਣ ਜਾ ਰਹੀ ਹੈ, ਕੀ ਮੈਸੇਜ ਦੇਣਾ ਯੂਥ ਨੂੰ?
ਮੈਸੇਜ ਆਹੀ ਦੇਣਾ ਚਾਹੁੰਦਾ ਕਿ ਯੂਥ ਜਿਹੜੀ ਅਕਾਲੀ ਦਲ ਪਾਰਟੀ ਹੈ, ਪੰਜਾਬ ਦੀ ਖੇਤਰੀ ਪਾਰਟੀ ਆ, ਤੇ ਮੈਂ ਯੂਥ ਨੂੰ ਆਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਇੱਕ ਇੱਕ ਬੰਦਾ ਜਿਹੜਾ ਯੂਥ ਨਾਲ ਜੁੜੋ ਤਾਂ ਕਿ ਅਕਾਲੀ ਦਲ ਪਾਰਟੀ ਮਜ਼ਬੂਤ ਹੋ ਸਕੇ ਤੇ ਜਿਹੜੀ ਪੰਜਾਬ ਦੀ ਇੱਕ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ। ਸਾਰਿਆਂ ਨਾਲ ਆਹੀ ਬੇਨਤੀ ਕਰਨਾ ਚਾਹੁੰਦਾ ਵਾਂ।
ਸਭ ਤੋਂ ਪਹਿਲਾਂ ਤਾਂ ਮੈਂ ਯੂਥ ਅਕਾਲੀ ਦਲ ਦੇ ਸਾਰੇ ਇਹਨਾਂ ਨੌਜਵਾਨਾਂ ਵੱਲੋਂ ਸਾਡੇ ਜ਼ਿਲ੍ਹੇ ਲੁਧਿਆਣੇ ਦਾ ਮਾਣ, ਬੜੀ ਪਿਆਰੀ ਸ਼ਖਸੀਅਤ, ਜਿਹੜੇ ਐਮਐਲਏ ਗੋਗੀ ਬੱਸੀ ਜੀ, ਜਿਹੜੇ ਅਕਾਲ ਚਲਾਣਾ ਕਰ ਗਏ, ਉਹਨਾਂ ਦਾ ਨਿਧਨ ਹੋਇਆ, ਉਹਨਾਂ ਨੂੰ ਅਸੀਂ ਸ਼ਰਧਾ ਤੇ ਸਤਿਕਾਰ ਸ਼ਰਧਾਂਜਲੀ ਦੇ ਰੂਪ ਚ ਪੇਂਟ ਪੇਸ਼ ਕਰਦੇ ਹਾਂ, ਭੇਂਟ ਕਰਦੇ ਹਾਂ। ਸਾਰੇ ਨੌਜਵਾਨਾਂ ਨੇ ਇੱਕ ਮਿੰਟ ਦਾ ਸਿਮਰਨ ਕੀਤਾ ਹੈ ਉਹਨਾਂ ਦੀ ਯਾਦ ਦੇ ਵਿੱਚ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਅੱਜ ਦੀ ਜਿਹੜੀ ਇਹ ਯੂਥ ਅਕਾਲੀ ਦਲ ਦੀ ਇਕੱਤਰਤਾ ਹੈ, ਮੈਂ ਦੱਸਣਾ ਚਾਹੁੰਦਾ ਕਿ ਇੰਨੀ ਠੰਡ ਦੇ ਬਾਵਜੂਦ, ਮੀਂਹ ਦੇ ਬਾਵਜੂਦ, ਤਿਉਹਾਰ ਦੇ ਦਿਨ ਹੁੰਦਿਆਂ ਹੋਇਆਂ ਤੁਸੀਂ ਨੌਜਵਾਨਾਂ ਦੇ ਚਿਹਰੇ ਦੀ ਰੌਣਕ ਦੱਸਦੀ ਹੈ ਕਿ ਅਕਾਲੀ ਦਲ ਦੇ ਪ੍ਰਤੀ, ਯੂਥ ਅਕਾਲੀ ਦਲ ਦੇ ਪ੍ਰਤੀ ਕਿੰਨਾ ਇਹਨਾਂ ਦੇ ਮਨਾਂ 'ਚ ਉਤਸ਼ਾਹ ਵਾ ਔਰ ਪਿਆਰ ਹੈ।